ਜੀ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ ਭਰਾ? ਲੋ ਕਰਾਈਏ ਅੱਜ ਸ਼ੌਂਕ ਆਪਣੇ ਰੱਤਿਆਂ ਦਾ। ਉਸਤਾਦ ਜੀ ਬਿੰਦਰ ਪੂਹਲਾ ਜੀ ਵਾਲੇ। ਇਹ ਵੱਡਾ ਜੋੜਾ ਵੀਰੇ ਆਪਣਾ, ਬਹੁਤ ਪੁਰਾਣਾ ਜੋੜਾ ਹੈ। ਤੇ ਕਰੋ ਜੀ ਇਹਨਾਂ ਦਾ ਸ਼ੌਂਕ ਬਾਈ ਜੀ। ਤੇ ਚਿੱਟੀਆਂ ਅੱਖਾਂ ਬਾਈ, ਕਰੋ ਸ਼ੌਂਕ ਬਾਈ, ਕਿਵੇਂ ਲੱਗੇ ਤੁਹਾਨੂੰ? ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰ ਦਿਆ ਕਰੋ ਮੇਰਾ ਵੀਰ, ਜਿਹੜੇ ਨਵੇਂ ਵੀਰ ਵੀਡੀਓ ਦੇਖਦੇ ਨਾ, ਤੇ ਆਪਾਂ ਹੋਰ ਵੀ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਈਏ। ਵਧੀਆ ਵਧੀਆ ਵੀਡੀਓ ਜਾਨਵਰਾਂ ਦੀਆਂ ਆਪਾਂ ਤੁਹਾਨੂੰ ਪਾਇਆ ਕਰੀਏ ਵੀਰ, ਕਿ ਤੁਹਾਡੇ ਕੋਲੇ ਪਹਿਲਾਂ ਪਹੁੰਚਣ। ਲਓ ਜੀ, ਕਰੋ ਸ਼ੌਂਕ। ਆਪਾਂ ਤੁਹਾਨੂੰ ਜਾਨਵਰ ਨੂੰ ਫੜ ਕੇ ਕਰਾਉਣੇ ਆ ਸ਼ੌਂਕ। ਲਓ ਬਾਈ ਜੀ, ਇਹ ਮਦੀਨਾ ਬਾਈ। ਲਓ ਬਾਈ ਜੀ, ਇਹਦੇ ਪੰਜੇ ਬਾਈ ਕਰੋ ਚੈੱਕ। ਪੱਲੇ ਪੁੱਲਿਆਂ ਦਾ ਵੀ ਤੁਹਾਨੂੰ ਕਰਾਉਣ ਦੇ ਸ਼ੌਂਕ, ਲੇਕਿਨ ਬੰਦਾ ਹੈ ਨਹੀਂ ਅੱਜ ਨਾਲ ਵਾਲਾ ਬਾਈ, ਨਹੀਂ ਤਾਂ ਫੋਨ ਫੜ ਲੈਂਦਾ ਉਹ। ਤੁਹਾਨੂੰ ਕਰਾਉਣ ਦੇ ਸ਼ੌਂਕ। ਕਰੋ ਬਾਈ ਸ਼ੌਂਕ। ਇਹ ਮਦੀਨਾ ਬਾਈ ਇਹ, ਤੇ ਨਰ ਦਾ ਕਰਾਉਂਦੇ ਆ ਸ਼ੌਂਕ ਤੁਹਾਨੂੰ। ਲਓ ਬਾਈ ਜੀ, ਆਹ ਨਰ ਗਾ ਬਾਈ, ਉਮਰ ਦੇ ਵੱਡੇ ਨੇ ਇਹ ਬਾਈ, ਜੋੜਾ ਵੱਡਾ ਆਪਣਾ। ਆ ਲਓ ਜੀ ਇਹਦੇ ਪੱਲੇ ਪੁੱਲੇ, ਆ ਲਓ ਬਾਈ ਜੀ ਇਹਦੇ ਪੰਜੇ, ਕਰੋ ਚੈੱਕ ਬਾਈ। ਤੇ ਜੋੜਾ ਤੁਹਾਨੂੰ ਕਿਵੇਂ ਲੱਗਿਆ ਜਰੂਰ ਦੱਸਿਓ ਮੇਰਾ ਵੀਰ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ ਮੇਰਾ ਭਰਾ। ਤੇ ਬਾਈ ਜੀ ਜੋੜਾ ਸੇਲ ਨਹੀਂ ਗਾ, ਇਹ ਸ਼ੌਂਕ ਵਾਸਤੇ ਆ, ਉਸਤਾਦ ਜੀ ਬਿੰਦਰ ਪੂਹਲਾ ਜੀ ਵਾਲੇ। ਤੇ ਕਰੋ ਬਾਈ ਸ਼ੌਂਕ, ਆਪਾਂ ਤੁਹਾਨੂੰ ਹੋਰ ਵੀ ਸ਼ੌਂਕ ਵਧੀਆ ਵਧੀਆ ਕਰਾਉਂਦੇ ਰਵਾਂਗੇ ਮੇਰਾ ਵੀਰ ਜਾਨਵਰਾਂ ਦੇ। ਕਰੋ ਜੀ ਸ਼ੌਂਕ ਬਾਈ। ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਜਿਹੜੇ ਵੀਰ ਨਵੇਂ ਵੀਰ ਵੀਡੀਓ ਦੇਖਦੇ ਨਾ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਬਹੁਤ ਬਹੁਤ ਧੰਨਵਾਦ ਕਰਦੇ ਆ, ਦਿਲੋਂ ਧੰਨਵਾਦ ਉਹਨਾਂ ਵੀਰਾਂ ਦਾ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਮੇਰੇ ਵੀਰਾਂ ਨੂੰ, ਉਹਨਾਂ ਦੀ ਫੈਮਿਲੀ ਨੂੰ। ਲਓ ਜੀ, ਕਿਵੇਂ ਲੱਗੇ ਜਰੂਰ ਦੱਸਿਓ ਮੇਰਾ ਭਰਾ ਜਾਨਵਰ। ਲਾਈਕ ਕਮੈਂਟ ਕਰ ਦਿਆ ਕਰੋ ਮੇਰੇ ਵੀਰ, ਆਪਾਂ ਤੁਹਾਨੂੰ ਹੋਰ ਵੀ ਸ਼ੌਂਕ ਕਰਾਉਂਦੇ ਰਵਾਂਗੇ। ਕਿਵੇਂ ਲੱਗਿਆ ਨਰ ਤੁਹਾਨੂੰ ਦੱਸਿਓ।